ਜਿਹੜੀ ਅਗਲੀ ਖਬਰ ਹੈ, ਉਹ ਇਜ਼ਰਾਈਲ ਦੇ ਵਿੱਚ ਇਸ ਟਾਈਮ ਗਾਜ਼ਾ ਦੇ ਵਿੱਚ ਜੋ ਕੁਝ ਵਾਪਰਿਆ, ਉਸ ਸਬੰਧ ਦੇ ਵਿੱਚ ਆ। ਇਸ ਟਾਈਮ ਦੱਸਿਆ ਜਾ ਰਿਹਾ ਕਿ ਜਿਹੜੇ ਮੇਨ ਹਸਪੀਟਲ ਨੇ ਗਾਜ਼ਾ ਦੇ ਵਿੱਚ, ਉਹਨਾਂ ਦੇ ਉੱਤੇ ਜਿਹੜੇ ਅਟੈਕ ਉਹ ਕੀਤੇ ਗਏ ਨੇ, ਮਿਜ਼ਾਈਲ ਅਟੈਕ, ਤੇ ਇਹਨਾਂ ਜਿਹੜੇ ਹਮਲੇ ਨੇ, ਇਹਨਾਂ ਦੇ ਵਿੱਚ ਇਹਨਾਂ ਹਮਲਿਆਂ ਦੇ ਵਿੱਚ ਜਿਹੜੇ ਵੀਹ ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਿਨ੍ਹਾਂ ਦੇ ਵਿੱਚ ਦੱਸਿਆ ਜਾ ਰਿਹਾ ਕਿ ਲੋਕਲ ਹੈਲਥ ਵਰਕਰਸ ਵੀ ਨੇ ਤੇ ਇਹਦੇ ਨਾਲ ਨਾਲ ਇੱਕ ਜਰਨਲਿਸਟ ਵੀ ਆ। ਦੱਸਿਆ ਜਾ ਰਿਹਾ ਕਿ ਇਹ ਜਿਹੜੇ ਸਭ ਤੋਂ ਭਿਆਨਕ ਜਿਹੜੇ ਹਮਲੇ ਨੇ, ਉਹਨਾਂ ਦੇ ਵਿੱਚ ਇੱਕ ਦੱਸਿਆ ਗਿਆ। ਦੋਵੇਂ ਜਿਹੜੇ ਹਸਪੀਟਲ ਨੇ ਤੇ ਇਹਨਾਂ ਦੇ ਵਿੱਚ ਤਕਰੀਬਨ ਬਾਈ ਮਹੀਨਿਆਂ ਤੋਂ ਜਿਹੜੀ ਇਹ ਵਾਰ ਚੱਲ ਰਹੀ ਆ, ਉਹਦੇ ਵਿੱਚ ਜਿਹੜਾ ਹਮਾਸ ਦਾ ਸੱਤ ਅਕਤੂਬਰ ਵਾਲਾ ਜਿਹੜਾ ਅਟੈਕ ਸੀਗਾ, ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਹਮਲੇ ਨੇ ਉਹ ਭਿਆਨਕ ਰੂਪ ਧਾਰਨ ਕਰ ਚੁੱਕੇ ਨੇ। ਤੇ ਇਸ ਟਾਈਮ ਇਜ਼ਰਾਈਲ ਜਿਹੜਾ, ਇੱਕ ਪਾਸੇ ਆਪਾਂ ਦੇਖਦੇ ਹਾਂ ਵੀ ਜਿਹੜੀਆਂ ਗੱਲਾਂ ਬਾਤਾਂ ਨੇ ਜੰਗਬੰਦੀ ਦੀਆਂ ਜਾਂ ਗਾਜ਼ਾ ਦੇ ਵਿੱਚ ਜਿਹੜੀ ਨਵੀਂ ਵਸੋਂ ਵਸਾਉਣ ਦੀਆਂ, ਉਹ ਉਹ ਚੱਲ ਰਹੀਆਂ ਨੇ, ਤੇ ਦੂਜੇ ਪਾਸੇ ਇਜ਼ਰਾਈਲ ਕਹਿੰਦੇ ਵੀ ਧੜਾ ਧੜ ਜਿਹੜੇ ਹਮਲੇ ਨੇ ਉਹਨਾਂ ਨੂੰ ਅੰਜਾਮ ਦੇ ਰਿਹਾ। ਨਾਸਰ ਹਸਪੀਟਲ ਦੀ ਜਿਹੜੀ ਇੱਕ ਬਿਲਡਿੰਗ ਆ, ਜਿਹੜਾ ਇੱਕ ਹਿੱਸਾ ਟੌਪ ਫਲੋਰ ਵਾਲਾ, ਉਹ ਪੂਰਾ ਹੀ ਤਬਾਹ ਹੋ ਚੁੱਕਿਆ। ਸਦਰਨ ਸਿਟੀ ਖਾਨ ਯੂਨਿਸ ਦੇ ਵਿੱਚ ਇਹ ਪੈਂਦਾ ਤੇ ਦੱਸਿਆ ਜਾ ਰਿਹਾ ਕਿ ਇਹਦੇ ਵਿੱਚ ਜਿਹੜੇ ਜਰਨਲਿਸਟ ਉੱਥੇ ਕਵਰੇਜ ਕਰ ਰਹੇ ਸੀਗੇ, ਉਹਨਾਂ ਦੀ ਵੀ ਜਿਹੜੀ ਆ, ਦੋ ਜਰਨਲਿਸਟ ਦੱਸੇ ਗਏ ਨੇ, ਉਹਨਾਂ ਦੀ ਮੌਤ ਹੋ ਚੁੱਕੀ ਆ। ਹੋਰ ਜਿਹੜੇ ਇੱਕ ਦੱਸਿਆ ਗਿਆ ਤੇਤੀ ਸਾਲ ਦਾ ਇੱਕ ਮਰੀਅਮ ਡਾਗਾ, ਜਿਹੜਾ ਕਿ ਇੱਕ ਵਿਜ਼ੂਅਲ ਜਰਨਲਿਸਟ, ਜਿਹਨੂੰ ਆਪਾਂ ਕੈਮਰਾ ਤੇ ਕੰਮ ਕਰਨ ਵਾਲਾ ਜਿਹੜਾ ਜਰਨਲਿਸਟ ਕਹਿ ਦਿੰਦੇ ਆ, ਉਹ ਵੀ ਐਸੋਸੀਏਟ ਪ੍ਰੈਸ ਦੇ ਨਾਲ ਕੰਮ ਕਰਦਾ ਸੀਗਾ, ਉਹਨੂੰ ਵੀ ਜਿਹੜੀਆਂ ਖਾਸੀਆਂ ਸੱਟਾਂ ਇਸ ਮਾਮਲੇ ਦੇ ਵਿੱਚ ਲੱਗੀਆਂ ਨੇ ਤੇ ਕਈ ਜਿਹੜੇ ਇੱਥੇ ਬੱਚੇ ਨੇ ਉਹ ਇਸ ਹਮਲੇ ਦੇ ਵਿੱਚ, ਇਸ ਸਟ੍ਰਾਈਕ ਦੇ ਵਿੱਚ ਜਿਹੜਾ ਉਹ ਮਾਰੇ ਗਏ ਨੇ। ਦਸ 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 ਮਾਫ ਕਰਨਾ, ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਜਿਹੜਾ ਹੋਰ ਇਹਨਾਂ ਦੇ ਵੱਲੋਂ ਇੱਕ ਬਹੁਤ ਭਿਆਨਕ ਹਮਲਾ ਕੀਤਾ ਗਿਆ ਸੀ, ਉਹਦੇ ਵਿੱਚ ਵੀ ਅਲ ਜਜ਼ੀਰਾ, ਰਾਇਟਰਸ ਤੇ ਹੋਰ ਜਿਹੜੀਆਂ ਇੱਥੇ ਕੰਮ ਕਰਨ ਵਾਲੀਆਂ ਏਜੰਸੀਜ਼ ਨੇ, news agency, U K based media outlets ਨੇ, ਉਹਨਾਂ ਦੇ ਜਿਹੜੇ ਕਈ ਜਰਨਲਿਸਟ ਨੇ ਉਹ ਇਸ ਹਮਲੇ ਦੇ ਵਿੱਚ ਮਾਰੇ ਗਏ ਸੀਗੇ। ਸੋ ਲਗਾਤਾਰ ਇਹ ਜਿਹੜੀ ਲੜਾਈ ਆ ਭਿਆਨਕ ਰੂਪ ਧਾਰਨ ਕਰ ਰਹੀ ਆ। ਇਸ ਟਾਈਮ ਦੱਸਿਆ ਜਾ ਰਿਹਾ ਕਿ ਉੱਥੇ ਜਿਹੜੇ ਲੋਕ ਨੇ, ਤਕਰੀਬਨ ਪੱਚੀ ਤੋਂ ਤੀਹ ਜਿਹੜੇ ਬੰਦੇ ਨੇ, ਹਰ ਰੋਜ਼ ਉਹ ਭੁੱਖਮਰੀ ਦੇ ਨਾਲ ਉਹਨਾਂ ਦੀ ਜਿਹੜੀ ਮੌਤ ਆ ਉਹ ਹੋ ਰਹੀ ਆ। ਜੀ।